ਪੰਜਾਬੀ ਵਾਲਾ ਪੜ੍ਹਾ ਲਓ।
ਬੰਦ ਕਰ ਲਾ ਵੀਰੇ। ਕਿਉਂ ਨਹੀਂ ਪੜ੍ਹਾ ਸਕਦਾ?
ਪੰਜਾਬੀ ਨਹੀਂ ਪੜ੍ਹਾ ਸਕਦਾ ਕੋਈ।
ਕਿਉਂ ਨਹੀਂ ਪੜ੍ਹਾ ਸਕਦਾ? ਕਿਉਂ ਨਹੀਂ ਪੜ੍ਹਾ ਸਕਦਾ? ਕਿਉਂ ਨਹੀਂ ਪੜ੍ਹਾ ਸਕਦਾ?
ਅਸੀਂ ਆਪ ਰਹੇ ਹਾਂ, ਸਾਨੂੰ ਪਤਾ ਹੈ।
ਮੇਰੀ ਗੱਲ ਉਹ 4 ਡਿਗਰੀਆਂ ਨੇ ਤੁਹਾਡੇ ਨਾਲੋਂ ਤਾਂ ਮੈਨੂੰ ਲੱਗਦਾ ਪਤਾ ਨਹੀਂ ਵੱਧ ਹੋਣੀਆਂ ਘੱਟ ਹੋਣੀਆਂ, 4 ਡਿਗਰੀਆਂ ਨੇ, ਪੋਸਟ ਗ੍ਰੈਜੂਏਟ ਦੀਆਂ 4 ਡਿਗਰੀਆਂ ਨੇ।
ਚਲੋ ਉਹ ਤਾਂ ਜੀ ਉਹ ਤਾਂ ਤੁਹਾਡੇ ਕੋਲ ਵੱਧ ਆ, ਉਹ ਤਾਂ ਤੁਹਾਡੇ ਕੋਲ ਵੱਧ ਹੋਣਗੀਆਂ।
ਸਾਨੂੰ ਪਤਾ ਵੀ ਕਿਹੜਾ ਪੜ੍ਹਾ ਸਕਦਾ, ਕਿਹੜਾ ਨਹੀਂ ਪੜ੍ਹਾ ਸਕਦਾ।
ਅਸੀਂ 35 35 ਸਾਲ ਪੜ੍ਹਾਇਆ, ਥੱਲਿਓਂ ਸਾਇੰਸ ਮਾਸਟਰ ਤੋਂ ਉੱਠ ਕੇ ਲੈਕਚਰਰ ਪ੍ਰਿੰਸੀਪਲ ਤੱਕ ਗਏ ਆ। ਪਰ
ਪਰ ਤੁਸੀਂ ਜੇ ਸਾਇੰਸ ਮਾਸਟਰ ਤੋਂ ਉੱਠ ਕੇ ਇੱਥੇ ਤੱਕ ਗਏ ਹੋ, ਕੀ ਇਹ ਵਾਜਬ ਆ ਗੱਲ ਕਰਨ ਦਾ ਤਰੀਕਾ? ਆਪਾਂ ਬੱਚਿਆਂ ਦਾ ਉਧਰ ਪ੍ਰੋਗਰਾਮ ਚੱਲਦਾ, ਧੁੱਪੇ ਬੱਚੇ ਬੈਠੇ ਆ, ਮੈਂ ਤੁਹਾਡੇ ਲਈ ਆਇਆ ਵੀ 5 ਮਿੰਟ 10 ਮਿੰਟ ਤੁਹਾਨੂੰ ਦੇ ਦਈਏ। ਕੀ ਆਪਾਂ ਇਦਾਂ ਵਾਜਬ ਆ ਇਹ ਗੱਲ?
ਬਿਲਕੁਲ ਵਾਜਬ ਹੈ, ਜੇ ਸਾਡੀ ਸੁਣੀ ਨਹੀਂ ਜਾਊ ਤਾਂ ਵਾਜਬ ਹੈ।
ਵਾਜਬ ਆ? ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ, ਮੈਂ ਤਾਂ ਸੁਣਨ ਆਇਆ।
ਐਮਐਲਏ ਸਾਹਿਬ ਠੀਕ ਆ ਜੀ, ਇੱਕ ਮਿੰਟ। ਤੁਸੀਂ ਤਾਂ ਕਹਿ ਰਹੇ ਹੋ ਜੀ ਇਹ ਗੱਲ ਵਾਜਬ ਨਹੀਂ ਹੈਗੀ, ਪਰ ਮੁੱਖ ਮੰਤਰੀ ਸਾਹਿਬ ਨੇ ਖੁਦ 5 ਮਾਰਚ ਵਾਲੇ ਪ੍ਰੋਗਰਾਮ ਤੋਂ ਪਹਿਲਾਂ ਕਿਸਾਨਾਂ ਨੂੰ ਸੱਦ ਕੇ ਵਾਕ ਆਊਟ ਕੀਤਾ ਮੀਟਿੰਗ ਦੇ ਵਿੱਚੋਂ, ਤੇ ਮੁੜ ਕੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਜੋ ਤੁਸੀਂ ਕੁਝ ਕਰਨਾ ਉਹ ਕਰ ਲਓ, ਮੈਂ ਤਾਂ ਇਹੀ ਕਰੂੰਗਾ।
ਦੇਖੋ, ਮੈਂ ਤਾਂ ਆਪਦੇ ਪ੍ਰਤੀ ਜਵਾਬਦੇਹੀ ਹਾਂ,
ਕੀ ਇੱਕ ਮਿੰਟ ਜੀ, ਕੀ ਕਿਸਾਨਾਂ ਦੇ ਨਾਲ ਮੀਟਿੰਗ ਕਰਨਾ ਮੁੱਖ ਮੰਤਰੀ ਨੂੰ ਇੰਨਾ
ਤੁਸੀਂ
ਮੈਂ ਤਾਂ ਆਪਣੇ ਪ੍ਰਤੀ ਵਾਜਬ ਆ।
ਜ਼ਹਿਰ ਭਰਿਆ ਲੱਗਦਾ ਹੈ?
ਮੈਂ ਦੇਖੋ, ਮੇਰੀ ਬੇਨਤੀ
ਇਹ ਗੱਲ ਗਲਤ ਹੈ ਜੀ। ਤੁਸੀਂ ਸਰਕਾਰ ਦਾ ਅੰਗ ਹੋ।
ਸੁਣੋ। ਮੈਨੂੰ ਹੁਕਮ ਹੋਇਆ ਸੀ ਵੀ ਬੱਚਿਆਂ ਦੇ ਪ੍ਰੋਗਰਾਮ ਤੋਂ ਬਾਅਦ ਘੰਟੇ ਬਾਅਦ ਕਰਿਓ। ਮੈਂ ਕਿਹਾ ਜੀ 10 ਮਿੰਟ, ਮੈਂ ਉਹਨਾਂ ਦੀ ਜੋ ਵੀ ਮੰਗਾਂ ਨੇ ਮੈਂ ਲਿਖ ਕੇ ਲੈ ਆਉਣਾ ਤਾਂ ਕਿ ਮੈਂ ਅੱਗੇ ਸਰਕਾਰ ਨੂੰ ਪਹੁੰਚਾ ਦਾਂ। ਮੈਂ ਤਾਂ ਤੁਹਾਡਾ ਡਾਕੀਆ ਵਾਂ, ਮੈਨੂੰ ਜਦੋਂ ਮਰਜ਼ੀ ਬਣਾ ਲਓ।
ਸਵਾਲ ਨੇ ਸਾਡੇ, ਜਵਾਬ ਦਿਓ ਨਹੀਂ।
ਸਵਾਲ ਨੇ ਸਾਡੇ।
ਦੂਜੀ ਗੱਲ ਇਹ ਜੀ, ਤੁਹਾਡੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਨਹੀਂ, ਅੰਕਲ ਇੱਕ ਮਿੰਟ,
ਉਹਨਾਂ ਦੇ ਜਵਾਬ ਦਿਓ। ਜਵਾਬ ਮੇਰੇ ਹਲਕੇ ਨਾਲ ਸੰਬੰਧਿਤ ਆ, ਮੈਂ ਜ਼ਰੂਰ ਦਊਂਗਾ। ਮੇਰੇ ਹਲਕੇ ਨਾਲ ਸੰਬੰਧਿਤ ਹੋਊਗਾ, ਮੈਂ ਜ਼ਰੂਰ ਦਊਂਗਾ, ਬਾਕੀ ਮੈਂ ਕਿਵੇਂ ਦਊਂਗਾ?
ਤੁਹਾਡੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਇਹ ਕਿਹਾ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਾਂਗੇ ਸਾਰਾ ਕੁਝ।
ਹਾਂਜੀ ਹਾਂਜੀ, ਬਿਲਕੁਲ।
ਚੌਕੇ ਸਕੂਲ ਦੇ ਵਿੱਚ ਜਿਹੜਾ ਉੱਥੇ ਦਾ ਜ਼ਿਲ੍ਹੇ ਦਾ ਪ੍ਰਸ਼ਾਸਨ, ਉਹਨੇ ਬਕਾਇਦਾ ਤੌਰ ਤੇ ਲਿਖ ਕੇ ਭੇਜਿਆ ਵੀ ਇੱਥੋਂ ਦੀ ਮੈਨੇਜਮੈਂਟ ਆ ਜਿਹੜੀ ਉਹ ਭ੍ਰਿਸ਼ਟਾਚਾਰ ਕਰਦੀ ਆ, ਡੀਸੀ ਸਾਹਿਬ ਨੇ ਲਿਖ ਦਿੱਤਾ। ਤੁਹਾਡੇ ਜਿਹੜੀ ਸਰਕਾਰ ਹੈ ਉਹ ਤੁਹਾਡੇ ਜਿਹੜਾ ਸਿੱਖਿਆ ਵਿਭਾਗ ਆ ਉਹਨੂੰ ਵੀ ਚਿੱਠੀਆਂ ਚਲੇ ਗਈਆਂ, ਮੁੱਖ ਮੰਤਰੀ ਤੱਕ ਚਿੱਠੀਆਂ ਚਲੇ ਗਈਆਂ, ਆਈਜੀ ਤੱਕ ਗੱਲਾਂ ਚਲੇ ਗਈਆਂ, ਉਹਨਾਂ ਨੇ ਹਜੇ ਤੱਕ ਕਾਰਵਾਈ ਨਹੀਂ ਕੀਤੀ। ਉਲਟਾ 13 ਮਹੀਨੇ ਦੀ ਬੱਚੀ ਨੂੰ ਜਿਹਦੇ ਉੱਤੇ ਕੋਈ ਪਰਚਾ ਨਹੀਂ, ਉਹਨੂੰ 5 ਦਿਨ ਜੇਲ੍ਹ 'ਚ ਰੱਖਿਆ, ਉਹਨੂੰ ਕੋਈ ਬਾਹਰੋਂ ਸਹਾਇਤਾ ਦੇਣ ਦੀ ਬਜਾਏ, ਹੁਣ ਜੇ ਬੱਚੀ ਨੇ ਦੁੱਧ ਪੀਣਾ ਤਾਂ ਮਾਂ ਨੂੰ ਤਾਂ ਕੁਝ ਖਾਣਾ ਪੀਣਾ ਪਊ, ਮਾਂ ਨੂੰ ਨਹੀਂ ਕੁਝ ਖਾਣ ਦਿੱਤਾ। ਉਲਟਾ ਜਦੋਂ ਬੱਚੀ ਬਿਮਾਰ ਹੋਈ ਹੈ, ਉਹਨਾਂ ਨੇ ਰਾਤਾਂ ਨੂੰ ਉੱਠ ਉੱਠ ਕੇ ਕੁੰਡੇ ਖੜਕਾਇਆ ਜੇਲ੍ਹ ਦੇ, ਕੋਈ ਜੇਲ੍ਹ ਦਾ ਅਧਿਕਾਰੀ ਉਹਨਾਂ ਨੂੰ ਆ ਕੇ ਗੋਲੀ ਦੇਣ ਨਹੀਂ ਆਇਆ। ਕੀ ਇਹ ਤੁਹਾਡੇ ਰਾਜ ਦੇ ਵਿੱਚ ਜਿਹੜਾ ਕੁਝ ਬਣ ਰਿਹਾ, ਇਹ ਆਗੂਆਂ ਨੂੰ ਸਾਡਿਆਂ ਨੂੰ ਕੁੱਟਿਆ ਜਾ ਰਿਹਾ?
ਆਗੂ ਨੂੰ ਕੁੱਟਿਆ ਗਿਆ।
ਹਰਿੰਦਰ ਕੌਰ ਬਿੰਦੂ ਤੇ ਪਰਮਜੀਤ ਕੌਰ ਪਿੱਥੋਂ ਨੂੰ ਪ੍ਰਸ਼ਾਸਨ ਨੇ ਨਿਸ਼ਾਨਾ ਬਣਾ ਕੇ ਕੁੱਟਿਆ, ਸਾਡੇ ਕੋਲ ਵੀਡੀਓ ਨੇ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਅਸੀਂ ਤਾਂ ਲੋਕਾਂ ਦੇ ਆ, ਤੇ ਉਹ ਜਿਹੜਾ ਕੁਝ ਉੱਥੇ ਵਾਪਰ ਰਿਹਾ, ਤੁਹਾਡਾ ਮੁੱਖ ਮੰਤਰੀ ਜੋ ਕੁਝ ਕਰਾ ਰਿਹਾ, ਇਹਦਾ ਕੀ ਜਵਾਬ ਦਵੋਗੇ ਸਾਨੂੰ?
ਮੈਂ ਤੁਹਾਨੂੰ ਕਹਿ ਰਿਹਾ ਵੀ ਮੇਰੇ ਹਲਕੇ ਤੋਂ ਬਾਹਰ ਦੀ ਗੱਲ ਕਰਨੀ। ਮਾਤਾ ਜੀ, ਹੁਣ ਮੈਨੂੰ ਗੱਲ ਦਾ ਜਵਾਬ ਤਾਂ ਦੇ ਲੈਣ ਤੁਸੀਂ।
ਦੇਖੋ ਜੀ, ਮੈਨੂੰ ਇਹ ਨਹੀਂ ਸਮਝ ਲੱਗਦੀ, ਤੁਸੀਂ ਕਹਿੰਦੇ ਹੋ ਮੇਰੇ ਹਲਕੇ ਦਾ, ਤੁਸੀਂ ਸਰਕਾਰ ਦਾ ਅੰਗ ਹੈ ਨਹੀਂ।
ਮੈਂ ਜੀ ਦੇਖੋ ਤੁਹਾਡਾ ਹਾਂ, ਮੈਂ ਤਾਂ ਲੋਕਾਂ ਦਾ ਵਾਂ।
ਜੇ ਅਸੀਂ ਤੁਹਾਡੇ ਕੋਲ ਤਕਲੀਫ ਜੇ ਕਿਉਂ ਜੇ ਇੱਕ ਮਿੰਟ, ਇੱਕ ਮਿੰਟ,
ਮੈਂ ਜੋ ਸਰਕਾਰ ਦਾ ਕੋਈ ਅਹੁਦੇਦਾਰ ਹੋਊਗਾ, ਸਰਕਾਰ ਵੱਲੋਂ ਕੋਈ ਹੋਊਗਾ ਤਾਂ ਮੈਂ ਅਹੁਦੇਦਾਰ ਹੋਊਗਾ, ਮੈਂ ਤਾਂ ਲੋਕਾਂ ਦਾ ਅਹੁਦੇਦਾਰ ਹਾਂ।
ਤੁਸੀਂ ਲੋਕਾਂ ਦੇ ਹੋ ਨਾ, ਵੋਟਾਂ ਤੋਂ ਪਹਿਲਾਂ ਆਉਂਦੇ ਸੀ, ਤੁਸੀਂ ਲੋਕਾਂ ਦੇ ਸੀ, ਤੁਸੀਂ ਆਮ ਸੀ, ਆਮ ਪਾਰਟੀ ਦੇ ਸੀ, ਹੁਣ ਤੁਸੀਂ ਖਾਸ ਹੋ ਗਏ।
ਬਿਲਕੁਲ ਸੀਗੇ, ਹੁਣ ਵੀ ਆ ਲੋਕਾਂ ਦੇ, ਹੁਣ ਵੀ ਆਮ ਹੀ ਆ।
ਕਿਉਂ?
ਬਿਲਕੁਲ ਨਹੀਂ ਹੈਗੇ ਖਾਸ ਜੀ, ਬਿਲਕੁਲ ਨਹੀਂ ਹੈਗੇ।
ਜੇ ਤੁਸੀਂ ਖਾਸ ਨਾ ਹੁੰਦੇ, ਆਹ ਵੀਰਾਂ ਨੂੰ ਨਾ ਰਾਤ ਦਿਨ ਇਹਨਾਂ ਨੂੰ ਫਾਹੇ ਨਾ ਚਾੜਿਆ ਹੁੰਦਾ। ਇਹ ਥੋੜੀ ਵੋਟਾਂ ਤੋਂ ਪਹਿਲਾਂ, ਉਹ ਵੋਟਾਂ ਤੋਂ ਪਹਿਲਾਂ ਤੁਸੀਂ ਕਦੇ ਵੀ
ਜਿਹਦੇ ਕਿਹਦੇ ਲਈ ਫਾਈਨ ਮੈਂ ਗੁਰੂ ਦੀ ਸਹੁੰ ਲੱਗੇ, ਮੈਂ ਇਹਨਾਂ ਨੂੰ ਕਿਹਾ ਵੀ ਬਿਲਕੁਲ ਮੇਰੇ ਨਾਲ ਆਉਣ ਦੀ ਲੋੜ ਨਹੀਂ, ਮੇਰੇ ਭਾਈ ਨੇ, ਮੈਂ ਆਪੇ ਹੈਂਡਲ ਕਰ ਲੂੰਗਾ। ਮੈਂ ਕਿਹਾ ਇਹ ਗੱਲ, ਪੁੱਛ ਲੈ ਜਿਹਨੂੰ ਮਰਜ਼ੀ, ਪਰ ਇਹ ਕਹਿੰਦੇ ਵੀ ਪ੍ਰੋਟੋਕੋਲ ਆ। ਮੈਂ ਹੁਣ ਵੀ ਇਹਨਾਂ ਨੂੰ ਪਰੇ ਪਰੇ ਹਟਾ ਸਕਦਾ ਸੀ, ਹੁਣ ਵੀ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਘੰਟੇ ਦੇ ਪ੍ਰੋਗਰਾਮ ਤੋਂ ਬਾਅਦ ਦੂਜੇ ਗੇਟ ਰਾਹੀਂ ਲੰਘ ਸਕਦਾ ਸੀ, ਹੁਣ ਵੀ ਮੈਂ ਬਾਅਦ ਚ ਆ ਸਕਦਾ ਸੀ, ਪਰ ਮੈਂ ਕਿਹਾ ਨਹੀਂ, ਐਸਾ ਨਹੀਂ ਕਰਨਾ। ਮੈਂ ਕਰ ਸਕਦਾ ਸੀ।
ਤੁਸੀਂ ਜੋ ਮਰਜ਼ੀ
ਮੈਂ ਚਲੋ ਮਰਜ਼ੀ, ਮੈਂ ਤੁਹਾਨੂੰ ਦੱਸਦਾ, ਮੈਂ ਕਰ ਸਕਦਾ ਸੀ,
ਤੁਹਾਡੀ ਸਰਕਾਰ ਆ, ਤੁਹਾਡੀ ਪਾਵਰ ਆ,
ਤੁਸੀਂ ਮੇਰੇ ਸਤਿਕਾਰਯੋਗ ਹੋ, ਮੈਂ ਤੁਹਾਡੇ ਲਈ ਹਮੇਸ਼ਾ ਖੜਾ। ਮੈਨੂੰ ਦੱਸ ਦਿਓ ਵੀ ਭਾਈ ਕੀ ਆਪਾਂ ਗੱਲ ਕਰਨੀ ਹੈ, ਉਹਦੇ ਲਈ ਆਪਾਂ
ਤੁਸੀਂ
ਜਿਹੜੇ ਸਾਡੇ ਕਿਸਾਨ ਤੇ ਟੀਚਰ ਜਿਹੜੇ ਘਪਲੇ ਦੇ ਖਿਲਾਫ ਸੀ, ਉਹਨਾਂ ਆਵਾਜ਼ ਬੁਲੰਦ
ਮੈਂ ਚੱਕੂਗਾ ਆਵਾਜ਼, ਮੈਂ ਆਪਣੇ ਲੈਟਰ ਤੇ ਭੇਜੂਗਾ ਜੀ।
ਹਾਂ, ਇਹ ਉਹ
ਮੈਂ ਲਿਖ ਕੇ ਭੇਜੂਗਾ, ਮੈਨੂੰ ਥੋੜਾ ਜਿਹਾ ਬਰੀਫਿੰਗ ਦੇ ਦਿਓ, ਮੈਂ 100% ਲਿਖ ਕੇ ਭੇਜੂਗਾ।
ਇਹ ਕਹਿ ਰਹੇ ਨੇ ਵੀ ਚੌਕ ਸਕੂਲ ਵਾਲਾ ਜਿਹੜਾ ਮਸਲਾ ਮੇਰੇ ਧਿਆਨ 'ਚ ਨਹੀਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਸੀਗਾ ਜੀ।
ਨਹੀਂ ਹੈਗਾ ਜੀ ਮੇਰੇ।
ਹੁਣ ਤੁਸੀਂ ਇਹ ਨਾ ਕਹੋ ਵੀ ਉਹ ਤੁਹਾਡੀ ਸਰਕਾਰ ਨੇ ਨਹੀਂ ਚੁਕਾਇਆ ਜਾਂ ਤੁਹਾਡੀ ਫੋਰਸ ਜਿਹੜੀ ਅੱਜ ਇੱਥੇ ਖੜੀ ਆ, ਆਹ ਵਰਦੀ ਵਾਲੇ ਉੱਥੇ ਨਹੀਂ, ਉਹ ਕਿਉਂ ਚੁਕਾਤਾ? ਉਹ ਤੁਸੀਂ ਕਹਿ ਰਹੇ ਹੋ ਵੀ ਸਾਡੇ ਵਪਾਰੀਆਂ ਨੂੰ ਘਾਟਾ ਪੈ ਰਿਹਾ ਸੀ, ਵਪਾਰੀਆਂ ਨੂੰ ਘਾਟਾ ਪੈ ਰਿਹਾ। ਤੁਹਾਡਾ ਮੁੱਖ ਮੰਤਰੀ ਖੇਖਣ ਕਰਦਾ ਜਾ ਕੇ, ਕਦੇ ਜਲੰਧਰ ਵਾਲਿਆਂ ਨੂੰ ਮਿਲਦਾ, ਕਦੇ ਲੁਧਿਆਣੇ ਵਾਲਿਆਂ ਨੂੰ ਮਿਲਦਾ, ਉਦੋਂ ਕੇਜਰੀਵਾਲ ਆ ਕੇ ਮਿਲਦਾ ਹੈ। ਕੀ ਹੁਣ ਉਹ ਜਿਹੜੇ ਵਪਾਰੀ ਨੇ ਉਹਨਾਂ ਦਾ ਸਾਰਾ ਕੁਝ ਲੋਟ ਹੋ ਗਿਆ ਜੀ, ਉਹ ਸਹੀ ਚੱਲ ਰਹੇ ਆ? ਤੁਹਾਡਾ ਮੁੱਖ ਮੰਤਰੀ ਬਾਰਡਰਾਂ ਤੇ, ਇੱਕ ਮਿੰਟ ਜੀ ਗੱਲ ਸੁਣੋ, ਬਾਰਡਰਾਂ ਤੇ ਬੈਠੇ ਕਿਸਾਨਾਂ ਨੂੰ ਠਾਲਣ ਦੇ ਲਈ ਜ਼ਿਕਰ ਐਮਾਜ਼ਨ ਕੰਪਨੀ ਦਾ ਕਰਦਾ, ਜਿਹੜਾ ਆਏ ਸਾਲ ਸਾਡੇ ਪਰਚੂਨ ਨੂੰ ਖਾ ਰਿਹਾ। ਉਹ ਤੋਂ ਵੀ ਉਲਟਾ ਗੱਲ, ਬਾਰਡਰ ਰੋਕਿਆ ਹੋਇਆ ਹਰਿਆਣੇ ਵਾਲਿਆਂ ਨੇ, ਤੁਹਾਡੀ ਫੋਰਸ ਲੈ ਕੇ ਤੁਹਾਡਾ ਮੁੱਖ ਮੰਤਰੀ, ਤੁਹਾਡੇ ਆਈਜੀ, ਤੁਹਾਡੇ ਉਹ ਕਿਹੜੇ ਨੇ ਜਿਹੜੇ ਪਟਿਆਲੇ ਦੇ, ਮੈਨੂੰ ਨਾਂ ਨਹੀਂ ਪਤਾ, ਮਨਦੀਪ ਸਿੱਧੂ, ਉਹ ਸ਼ਰੇਆਮ ਇਹ ਧਮਕੀਆਂ ਦਿੰਦੇ ਆ ਵੀ ਯਾਰ ਜੇ ਦੁਬਾਰਾ ਆਉਣਗੇ ਅਸੀਂ ਕਿਹੜਾ ਰਿਟਾਇਰਮੈਂਟਾਂ ਲੈ ਲਈਆਂ। ਤੁਸੀਂ ਕਹਿ ਰਹੇ ਹੋ ਤੁਸੀਂ ਕਿਸਾਨਾਂ ਦੇ ਉੱਤੇ, ਤੁਹਾਡੀ ਪੁਲਿਸ ਦਾ ਤੇ ਤੁਹਾਡੇ ਅਧਿਕਾਰੀਆਂ ਦਾ ਰਵੱਈਆ ਇਹ ਆ। ਇਹਦੇ ਬਾਰੇ ਤਾਂ ਜਵਾਬ ਦੇ ਦਿਓ ਜੀ ਵੀ ਇਹ ਸਹੀ ਆ ਕਿ ਗਲਤ ਆ, ਘੱਟੋ ਘੱਟ ਐਂ ਦੱਸ ਦਿਓ।
ਮੈਂ ਤਾਂ ਆਪਣੇ ਹਲਕੇ ਦੇ ਵਿੱਚ ਹਰੇਕ ਖੇਤ ਨੂੰ ਪਾਣੀ ਪਹੁੰਚਾਉਣ ਦੇ ਲਈ 45 ਪਿੰਡਾਂ ਦਾ ਜਿਹੜੀ ਖੇਤਾਂ 'ਚ ਨਹਿਰੀ ਪਾਣੀ ਦਾ ਪ੍ਰੋਜੈਕਟ ਆਪਣੇ ਹਲਕੇ ਜਦੋਂ ਮੈਂ ਬਣਿਆ, ਜਦੋਂ ਮੈਂ ਐਮਐਲਏ ਬਣਿਆ, ਇੱਕ ਵੀ ਸੜਕ ਨਹੀਂ ਸੀ ਆਪਣੇ ਹਲਕੇ 'ਚ, ਇੱਕ ਵੀ ਸੜਕ ਨਹੀਂ ਸੀ ਸਾਫ ਜੀ, ਇੱਕ ਵੀ ਸੜਕ ਨਹੀਂ ਸੀ।
ਇਹ ਤਾਂ ਏਜੰਡਾ ਹੀ
ਦੂਜੀ ਗੱਲ ਇਹ,
ਉਹਨਾਂ ਦੇ ਜਵਾਬ ਦਿਓ, ਆਲੇ ਦੁਆਲੇ ਵਾਲੀਆਂ ਗੱਲਾਂ ਨਾ ਕਰੋ।
ਮੈਂ ਕਹਿੰਦਾ ਤੁਸੀਂ ਜਵਾਬ ਦਿਓਗੇ?
ਇੱਕ ਮਿੰਟ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਤੁਸੀਂ ਜਵਾਬ ਦਿਓਗੇ?
ਐਮਐਲਏ ਸਾਹਿਬ,
ਆਲੇ ਦੁਆਲੇ ਦੀਆਂ ਗੱਲਾਂ ਨਾ ਕਰੋ।
ਪਾਣੀ ਦੀ, ਐਮਐਲਏ ਸਾਹਿਬ, ਜਿਹੜਾ ਭਾਖੜਾ ਮੈਨੇਜਮੈਂਟ ਹੈ ਉਹ ਪੰਜਾਬ ਨੂੰ ਤੇ ਹਰਿਆਣੇ ਨੂੰ ਪਾਣੀ ਘਟਾ ਰਿਹਾ। ਤੁਸੀਂ ਇੱਕ ਮਿੰਟ ਜੀ,
ਨਹੀਂ ਘਟਾ ਰਿਹਾ। ਕੱਲ ਮੁੱਖ ਮੰਤਰੀ ਸਾਹਿਬ ਨੇ ਠੋਕ ਕੇ ਬਿਆਨ ਦਿੱਤਾ, ਠੋਕ ਕੇ ਖੜੇ ਆ, ਔਰ ਮੇਰਾ ਵੀ ਆਰਟੀਕਲ ਪੜ੍ਹ ਲਿਓ, ਠੋਕ ਕੇ ਖੜੇ ਆ। ਔਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਪੰਜਾਬ ਦੇ ਵਿੱਚ ਪਾਣੀ ਦਾ ਇੱਥੇ ਵਰਤਣ ਲਈ ਜ਼ੋਰ ਨਹੀਂ ਲਾਇਆ। 30% ਪਾਣੀ ਵਰਤਿਆ ਜਾ ਰਿਹਾ ਸੀ, ਅੱਜ 70% ਪਾਣੀ ਵਰਤਿਆ ਜਾ ਰਿਹਾ। ਔਨ ਰਿਕਾਰਡ ਆ, ਮੇਰੇ ਕੋਲ ਆ ਕੇ ਜਦੋਂ ਮਰਜ਼ੀ ਜਦੋਂ ਮਰਜ਼ੀ।
ਨਹੀਂ, ਜਿਹੜਾ ਆਏ ਨਹੀਂ, ਜਿਹੜਾ ਆਏ ਸਾਲ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ।
ਐਵੇਂ ਨਾ ਬਿਨਾਂ ਫੇਰ ਤੋਂ, ਜੇ ਪੜ੍ਹੇ ਲਿਖੇ ਹੋ ਤਾਂ ਜਦੋਂ ਮਰਜ਼ੀ।
ਐਮਐਲਏ ਸਾਹਿਬ,
ਜੇ ਪੜ੍ਹੇ ਲਿਖੇ ਹੋ, ਜੇ ਉਹੀ ਗੱਲਾਂ ਕਰਨੀਆਂ ਨੇ, ਉਹੀ ਤਾਂ ਮੈਂ ਵੀ ਮਰ ਜਾਂਦਾ, ਉਹੀ ਤਾਂ ਮੈਂ ਵੀ
ਤੁਸੀਂ ਕਹਿੰਦੇ ਹੋ, ਨਹੀਂ, ਨਹੀਂ, ਤੁਸੀਂ ਕਹਿੰਦੇ
ਪੜ੍ਹੇ ਲਿਖੇ ਹੋ, ਔਨ ਫੈਕਟ ਮੇਰੇ ਨਾਲ ਬੈਠੋ, ਬੈਠੋ ਦਫ਼ਤਰ।
ਤੁਸੀਂ ਕਹਿੰਦੇ ਹੋ।
ਫੈਕਟ ਮੇਰਾ ਝੂਠਾ ਹੋਵੇ ਜਾਂ ਤੁਸੀਂ ਬੋਲੋ ਮਾਫੀ ਮੰਗੋ ਜਾਂ ਮੈਂ ਮਾਫੀ ਮੰਗੂੰਗਾ।
ਤੁਸੀਂ ਲੋਕਾਂ ਦੇ ਨੁਮਾਇੰਦੇ ਹੋ ਜੀ।
ਇਹ ਗੱਲ ਕਰਦਾ।
ਹਾਂ, ਜਾਂ ਤੁਸੀਂ ਮਾਫੀ ਮੰਗੋ।
ਤੁਸੀਂ ਇੱਕ ਮਿੰਟ,
ਤੁਸੀਂ ਮੈਂ ਮਾਫੀ ਮੰਗੂ ਜਾਂ ਮੈਂ ਮਾਫੀ ਮੰਗੂ।
ਮਾਫੀ ਮੰਗਣੀ ਆ। ਇੱਕ ਮਿੰਟ ਜੀ, ਇੱਕ ਮਿੰਟ।
ਇਹ ਤਾਂ ਨਹੀਂ ਗੱਲ ਹੈਗੀ ਬਈ ਤੁਸੀਂ ਉਹੀ ਉਹੀ ਮਾਰੀ ਜਾਓ। ਪਾਣੀ ਦੇਖੋ, 70% ਤੋਂ ਵੱਧ ਯੂਜ਼ ਕੀਤਾ।
ਐਮਐਲਏ ਸਾਹਿਬ, ਤੁਸੀਂ ਪਾਣੀ ਵਾਲੀ
ਸੂਆ ਬਣਾਇਆ, ਤਿੰਨ ਸੂਏ ਕੱਢ ਰਹੇ ਆ, ਤਿੰਨ ਸੂਏ।
ਗੱਲ ਸਾਡੀ ਤਾਂ ਸੁਣੋ।
ਸੂਏ ਕੱਢ ਰਹੇ ਆ, ਲੋਕਾਂ ਦਾ ਨਹਿਰੀ ਪਾਣੀ ਅਸੀਂ ਯੂਜ਼ ਕਰ ਰਹੇ ਆ।
ਤੁਸੀਂ ਕਿਸਾਨਾਂ ਦਾ ਲਾਠੀ ਚਾਰਜ ਕੀਤਾ, ਉਹਦਾ ਜਵਾਬ ਨਹੀਂ ਦਿੱਤਾ। ਉੱਥੋਂ ਕਰਨਾ ਹੈ, ਉਹਦਾ ਕੋਈ ਜਵਾਬ ਨਹੀਂ ਦਿੱਤਾ। ਇੱਕ ਮਿੰਟ, ਗੱਲ ਤਾਂ ਸੁਣ ਲਓ ਨਾ। ਉਹ ਜਬਰ ਆਪਣਾ ਉੱਥੇ ਕੀਤਾ ਚੌਕੇ, ਉਹਦਾ ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਇੱਕ ਮਿੰਟ, ਗਾਹਾਂ ਤਾਂ ਗੱਲ ਸੁਣ ਲਓ।
ਮੇਰੇ ਅਧਿਕਾਰ ਤੋਂ ਬਾਹਰ ਗੱਲ ਆ, ਮੇਰੇ ਹਲਕੇ ਦੀ ਕੋਈ ਗੱਲ ਆ, ਮੈਨੂੰ ਦੱਸੋ।
ਅੱਛਾ, ਗੱਲ ਸੁਣ ਹੋਰ। ਆਪਣਾ ਭਾਰਤ ਮਾਲਾ ਪਰਿਯੋਜਨਾ ਦੇ ਤਹਿਤ ਸੜਕਾਂ ਜ਼ਮੀਨ ਦਾ ਕੱਢ ਰਹੇ ਆ, ਉਹਨਾਂ ਕਿਸਾਨਾਂ ਦਾ ਮੁਆਵਜ਼ਾ ਹਲੇ ਤੱਕ ਨਹੀਂ ਮਿਲਿਆ। ਉਹ ਕਿਸਾਨ ਵਿਚਾਰ ਕਰਦੇ।
ਐਮਐਲਏ ਸਾਹਿਬ, ਤੁਸੀਂ ਪਾਣੀ ਵਾਲੇ ਮਸਲੇ ਤੇ ਤਾਂ ਸਾਨੂੰ ਬਹੁਤ ਸਵਾਲ ਜਵਾਬ।
ਉਹ ਮਾਫੀ ਕਾਹਤੇ ਮੰਗਣੀ ਆ?
ਐਮਐਲਏ ਸਾਹਿਬ, ਠੀਕ ਹੈ ਜੀ, ਇੱਕ
ਨਾ ਨਾ, ਮਾਫੀ ਨਹੀਂ ਮੰਗਣੀ। ਸਾਡੇ ਵਰਗੇ ਹੋ।
ਅਸੀਂ ਪਾਣੀ ਤੁਹਾਨੂੰ ਨਹੀਂ ਦਿੱਤਾ।
ਮੈਂ ਕਿਹਾ ਜੀ, ਬੱਚਿਆਂ ਦੀ ਇਹ ਗੱਲ ਕਰਨੀ ਹੈ।
ਅਸੀਂ ਸੂਏ ਨਹੀਂ ਕੱਢੇ।
ਐਮਐਲਏ ਸਾਹਿਬ, ਐਮਐਲਏ ਸਾਹਿਬ,
5 ਕਰੋੜ
ਸਾਈਡ ਤੇ ਹੋ।
ਮੇਰਾ ਹੱਥ ਜੋੜ।
ਐਮਐਲਏ ਸਾਹਿਬ।
ਕੋਈ ਨਹੀਂ, ਮਾਫੀ ਨਹੀਂ ਮੰਗਣੀ, ਫਿਰ ਵੀ ਤੁਸੀਂ ਇਨਸਾਨ ਹੋ ਯਾਰ।
ਸੰਗਰੂਰ ਦੇ ਤੋਂ ਹੁੰਦਾ ਮੈਂ ਕਹਿੰਦਾ ਸੰਗਰੂਰ।
ਆਪਣੇ ਹਲਕੇ ਐਵੇਂ ਮੈਂ ਸੰਗਰੂਰ ਤੋਂ
ਤੁਸੀਂ ਸਰਕਾਰ ਦੇ ਅੰਗ ਹੋ, ਤੁਸੀਂ ਜ਼ਿੰਮੇਵਾਰ ਹੋ।
ਮੈਂ ਹਲਕੇ ਹਲਕੇ ਦਾ ਐਮਐਲਏ ਆ, ਹਲਕੇ ਦੀ ਜ਼ਿੰਮੇਵਾਰੀ ਲਊਂਗਾ।
ਸਮੂਹਕ ਜ਼ਿੰਮੇਵਾਰੀ ਹੁੰਦੀ ਹੈ, ਸਮੂਹਕ ਜ਼ਿੰਮੇਵਾਰੀ ਹੁੰਦੀ ਆ।
ਜਿੱਦਣ ਮੈਂ ਕੋਈ ਬਣ ਗਿਆ, ਉਸ ਦਿਨ ਮੇਰੇ ਤੋਂ ਲੈ ਲਿਓ ਜ਼ਿੰਮੇਵਾਰੀ।
ਸੁਣ ਕੇ ਜਾਇਓ ਜੀ।
ਸੁਣ ਕੇ, ਸੁਣ ਕੇ ਜਾਓ।
ਐਮਐਲਏ ਗਿਆਸਪੁਰਾ ਮੁਰਦਾਬਾਦ!
ਮੁਰਦਾਬਾਦ, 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 ਮੁਰਦਾਬਾਦ!
ਮੈਂ ਜਾਵਾਂਗੇ ਨਾ।
ਸਾਡੀ ਇੱਕ ਗੱਲ ਆ, ਦੇਖੋ, ਅਖਾੜੇ ਗੈਸ ਕੈਂਸਰ ਫੈਕਟਰੀ ਲੱਗ ਰਹੀ ਹੈ, ਲੋਕ ਉਹਦਾ ਵਿਰੋਧ ਕਰ ਰਹੇ ਆ। ਅਖਾੜੇ ਆਹ ਅਖਾੜਾ ਪੈਂਦਾ ਜਗਰਾਉਂ ਦੇ ਕੋਲੇ।
ਮੁਰਦਾਬਾਦ!
ਹਲਕੇ ਤੋਂ ਬਾਹਰ।
ਹਲਕੇ ਦੀ ਗੱਲ ਕਰੋ ਬਾਪੂ।
ਲੈ ਦੱਸੋ।
ਲੈ ਦੱਸ।
ਦੱਸੋ ਪਹਿਲਾਂ।
ਐਮਐਲਏ ਸਾਹਿਬ, ਤੁਸੀਂ ਪੰਜਾਬ ਦਾ ਅੰਗ ਨਹੀਂ ਹੋ।
ਤੁਹਾਡੇ ਨਾਲ।
ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਸਵਾਲਾਂ ਤੋਂ ਭੱਜਣ ਵਾਲਾ ਐਮਐਲਏ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!